ਸਤਿ ਸ਼੍ਰੀ ਅਕਾਲ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA। POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਬਾਜ਼ਾਰਾਂ ਦੇ ਵਿੱਚ ਆਵਾਰਾ ਪਸ਼ੂਆਂ ਨੂੰ ਲੜਦੇ ਝਗੜਦੇ ਆਪਾਂ ਵੇਖਦੇ ਹਾਂ। ਜੇ ਸੜਕ 'ਚ ਖੜ ਜਾਂਦੇ ਨੇ ਤਾਂ ਉਹਦੇ ਕੋਲ ਦੀ ਲੰਘਣਾ ਵੀ ਸਾਡੇ ਲਈ ਬਹੁਤ ਵੱਡਾ ਮਤਲਬ ਡਰ ਬਣ ਜਾਂਦਾ ਹੈ ਕਿ ਕਿਤੇ ਸਾਨੂੰ ਸਿੰਗਾਂ ਤੇ ਨਾ ਚੱਕ ਲਵੇ, ਸਾਡੇ ਪਿੱਛੇ ਨਾ ਲੱਗ ਜਾਵੇ। ਅਕਸਰ ਆਪਾਂ ਵੀਡੀਓ ਦੇਖਦੇ ਹਾਂ ਕਿੰਨੀਆਂ ਅੱਛੀਆਂ ਅੱਛੇ ਤਰੀਕੇ ਨਾਲ ਕਾਰਾਂ ਖੜੀਆਂ ਹੁੰਦੀਆਂ ਨੇ, ਬੜੀਆਂ ਵੱਡੀਆਂ ਵੱਡੀਆਂ ਕਾਰਾਂ, ਲੇਕਿਨ ਉਹ ਜਦੋਂ ਲੜਦੇ ਆ ਸਾਰਾ ਕੁਝ ਤਹਿਸ ਨਹਿਸ ਹੋ ਜਾਂਦਾ। ਛੋਟੇ ਛੋਟੇ ਬੱਚੇ ਜਿਹੜੇ ਨੇ ਡਰਦੇ ਨੇ, ਸਕੂਲ ਨਹੀਂ ਜਾਂਦੇ, ਔਰ ਇੱਥੋਂ ਤੱਕ ਕਿ ਬੜੇ ਵੀ ਜਿਹੜੇ ਨੇ ਉਹ ਇਹਨਾਂ ਦੀ ਲੜਾਈ ਤੋਂ ਦੂਰ ਹੀ ਰਹਿਣਾ ਪਸੰਦ ਕਰਦੇ ਨੇ। ਜਦ ਕਿ ਆਵਾਰਾ ਪਸ਼ੂਆਂ ਨੂੰ ਲੈ ਕੇ ਬਹੁਤ ਕੁਝ ਕੀਤਾ ਜਾ ਰਿਹਾ ਹੈ ਔਰ ਇਹਨਾਂ ਲਈ ਕੋਈ ਸਰਕਾਰੀ ਸੰਸਥਾ ਵੱਲੋਂ ਜਗ੍ਹਾ ਵੀ ਦਿੱਤੀ ਜਾ ਰਹੀ ਹੈ, ਲੇਕਿਨ ਇਹਨਾਂ ਸਾਰਿਆਂ ਦੇ ਬਾਵਜੂਦ ਇਹ ਸੜਕਾਂ ਤੇ ਕਿਸ ਤਰ੍ਹਾਂ ਘੁੰਮਦੇ ਨੇ, ਇਹਨਾਂ ਤੇ ਕਿਸ ਤਰ੍ਹਾਂ ਕੰਟਰੋਲ ਕੀਤਾ ਜਾ ਸਕਦਾ ਹੈ, ਇਸ ਗੱਲਬਾਤ ਨੂੰ ਅੱਜ ਇਸ ਸਟੂਡੀਓ ਦੇ ਵਿੱਚ ਕਰਾਂਗੇ। ਅਗਰਵਾਲ ਸਾਹਿਬ, ਬਹੁਤ ਬਹੁਤ ਸਵਾਗਤ ਹੈ ਸਰ।
ਧੰਨਵਾਦ ਜੀ।
ਆਵਾਰਾ ਪਸ਼ੂਆਂ ਤੇ ਪਹਿਲਾਂ ਆਪਾਂ ਕੰਟਰੋਲ ਦੀ ਗੱਲ ਕਰ ਲਈਏ। ਇਹ ਆਵਾਰਾ ਪਸ਼ੂ ਆਉਂਦੇ ਕਿੱਥੋਂ ਨੇ ਤੇ ਇਹਨਾਂ ਤੇ ਕੰਟਰੋਲ ਕਿਸ ਤਰ੍ਹਾਂ ਕੀਤਾ ਜਾ ਸਕਦਾ ਹੈ?
ਜੀ ਸੋ ਤਾਂ ਸਭ ਪਹਿਲਾਂ ਤਾਂ ਮੈਂ ਦਰਸ਼ਕਾਂ ਨੂੰ ਇਹ ਚੀਜ਼ ਦੀ ਜਾਣਕਾਰੀ ਦੇਣਾ ਚਾਹੂੰਗਾ ਕਿ ਆਵਾਰਾ ਪਸ਼ੂ ਕਦੇ ਵੀ ਨਹੀਂ ਹੋਇਆ ਕਰਦਾ।
ਹੂੰ ਹੂੰ
ਪਸ਼ੂ ਬੇਘਰ ਹੁੰਦਾ ਹੈ,
ਹੂੰ ਬਹੁਤ ਖੂਬ।
ਆਵਾਰਾ ਹੁੰਦਾ ਇਨਸਾਨ ਦਾ ਬੱਚਾ,
ਹੂੰ
ਪਸ਼ੂ ਹਮੇਸ਼ਾ ਬੇਘਰ ਹੋਇਆ ਕਰਦਾ ਹੈ।
ਬੇਘਰ ਹੁੰਦਾ ਜੀ।
ਹੁਣ ਗੱਲ ਇਹ ਹੈਗੀ ਹੈ ਵੀ ਅੱਜ ਦੇ ਸਮੇਂ 'ਚ ਤੇ ਪਹਿਲੇ ਸਮਿਆਂ 'ਚ ਕਿੰਨਾ ਕੁ ਫਰਕ ਹੈ।
ਹੂੰ
ਜੇ ਆਪਾਂ ਦੁੱਧ ਪੀਣ ਦੀ ਗੱਲ ਕਰਦੇ ਹਾਂ, ਇਹ ਅੱਜ ਆਪਾਂ ਪਹਿਲੀ ਕੋਈ ਪੁਸ਼ਤ ਤਾਂ ਹੈ ਨਹੀਂ ਜਿਹੜੀ ਦੁੱਧ ਪੀਣੀ ਸ਼ੁਰੂ ਕੀਤੀ, ਹਜ਼ਾਰਾਂ ਸਾਲਾਂ ਤੋਂ ਚੱਲੇ ਆ ਰਹੇ ਨੇ।
ਬਿਲਕੁਲ ਬਿਲਕੁਲ। ਹੂੰ
ਠੀਕ ਹੈ ਜੀ। ਹੁਣ ਕਾਰਨ ਕੀ ਹੈ, ਜਦੋਂ ਪਹਿਲਾਂ ਦਾ ਸਮਾਂ ਸੀ, ਜਿਹੜੇ ਪਸ਼ੂ ਬਿਰਧ ਹੋ ਜਾਂਦੇ ਸੀ, ਦੁੱਧ ਤੋਂ ਵਾਂਝੇ ਹੋ ਜਾਂਦੇ ਸੀ, ਜਾਂ ਜਿਹੜੇ ਨੂੰ ਆਪਾਂ ਅਗਰ ਆਮ ਭਾਸ਼ਾ 'ਚ ਕਹੀਏ ਜ਼ਰੂਰਤਮੰਦ ਨਹੀਂ ਰਹਿੰਦੇ ਸੀ, ਉੱਥੇ ਸਾਡੇ ਕੋਲ ਪਿੰਡਾਂ ਦੇ ਵਿੱਚ ਗਊ ਚਰਾਂਦ ਨਾਮ ਦੀ ਇੱਕ ਜ਼ਮੀਨ ਹੋਇਆ ਕਰਦੀ ਸੀ।
ਜੀ, ਹੂੰ ਜੀ, ਜੀ,
ਉਹ ਪਸ਼ੂਆਂ ਨੂੰ ਉੱਥੇ ਛੋੜ ਦਿੱਤਾ ਜਾਂਦਾ ਸੀ।
ਬਿਲਕੁਲ।
ਉੱਥੇ ਹੀ ਉਹਨਾਂ ਦੀ ਉਪਜ ਵਾਸਤੇ ਜਿਹੜਾ ਅਨਾਜ ਉੱਗਦਾ, ਉੱਥੇ ਹੀ ਉਹਨਾਂ ਨੂੰ ਪਿੰਡ ਵਾਲੇ ਆਪਣਾ ਖਾਣਾ ਪਾਣੀ ਦਿੰਦੇ ਰਹਿੰਦੇ।
ਹੂੰ
ਇਕੱਠੀ ਇੱਕ ਸੱਥ ਟਾਈਪ ਹੁੰਦੀ ਸੀ, ਕਿਸੇ ਨੇ ਇੱਕ ਟਰਾਲੀ ਸਿੱਟਤੀ, ਕਿਸੇ ਨੇ ਰੇਹੜੀ ਸਿੱਟਤੀ, ਮਤਲਬ ਉਹਨਾਂ ਦਾ ਗੁਜ਼ਾਰਾ ਚੱਲਦਾ ਰਿਹਾ।
ਜੀ। ਹੂੰ ਬਿਲਕੁਲ ਚੱਲਦਾ ਸੀ ਜੀ।
ਜਿਵੇਂ ਜਿਵੇਂ ਅਸੀਂ ਉੱਨਤ ਹੁੰਦੇ ਗਏ, ਅਸੀਂ ਬੌਧਿਕ ਉੱਨਤ ਨਹੀਂ ਹੋਏ, ਅਸੀਂ ਆਰਥਿਕ ਉੱਨਤੀ ਦੇ ਪਿੱਛੇ ਭੱਜਦੇ ਭੱਜਦੇ ਅਸੀਂ ਸਵਾਰਥੀ ਹੋ ਗਏ, ਜਿਸ ਕਰਕੇ ਅਸੀਂ ਉਹਨਾਂ ਗਊ ਚਰਾਂਦ ਜ਼ਮੀਨਾਂ ਨੂੰ ਦੱਬਣ ਦੇ ਵਿੱਚ ਵੀ ਕਸਰ ਨਹੀਂ ਛੱਡੀ।
ਹੂੰ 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 ਹੂੰ
ਅਸੀਂ ਉਹ ਜ਼ਮੀਨਾਂ ਦੇ ਉੱਤੇ ਬੜੀਆਂ ਬੜੀਆਂ ਬਿਲਡਿੰਗਾਂ ਬਣਾ ਦਿੱਤੀਆਂ ਅਤੇ ਉਹਨਾਂ ਜਿਹੜੇ ਜਾਨਵਰਾਂ ਨੂੰ ਹੈ ਅਸੀਂ ਸੜਕਾਂ ਦੇ ਉੱਤੇ ਛੋੜ ਦਿੱਤਾ।
ਹੂੰ ਕੀ ਬਾਤ ਹੈ।
ਹੁਣ ਅੱਜ ਦਾ ਅਸੀਂ ਇੱਕ ਗੱਲ ਕਹਿੰਦੇ ਆ ਕਿ ਜੀ ਜਦੋਂ ਵੀ ਪਸ਼ੂ ਉਹ ਸੜਕ ਤੇ ਆਉਂਦਾ ਹੈ ਤਾਂ ਉਹ ਹਾਦਸਿਆਂ ਦਾ ਕਾਰਨ ਬਣਦਾ ਹੈ।
ਹੂੰ ਬਣਦਾ ਹੈ।
ਤਾਂ ਸੋਚਣ ਵਾਲੀ ਗੱਲ ਇਹ ਹੈ ਵੀ ਪਸ਼ੂ ਹਾਦਸੇ ਦਾ ਕਾਰਨ ਹੈ ਜਾਂ ਪਸ਼ੂ ਨੂੰ ਛੱਡਣ ਵਾਲਾ, ਕਿਉਂਕਿ ਪਸ਼ੂ ਨੂੰ ਸੜਕਾਂ ਤੇ ਤੁਰਨ ਦੀ ਸਿੱਖਿਆ ਨਹੀਂ ਮਿਲੀ।
ਹੂੰ ਹੂੰ ਨਹੀਂ ਦਿੱਤੀ। ਬਿਲਕੁਲ ਬਿਲਕੁਲ। ਇਹਦਾ ਮਤਲਬ ਡਿਵੈਲਪਮੈਂਟ ਕਿਤੇ ਨਾ ਕਿਤੇ ਸਾਡੀ ਤਬਾਹੀ ਦਾ ਵੀ ਕਾਰਨ ਹੈ ਸਰ।
ਦੇਖੋ, ਜਦੋਂ ਵੀ ਅਸੀਂ ਡਿਵੈਲਪਮੈਂਟ ਦੀ ਗੱਲ ਕਰਦੇ ਹਾਂ, ਉਹਦੇ ਕੁਝ ਨਾ ਕੁਝ ਵਿਕਰਾਲ ਰੂਪ ਹਮੇਸ਼ਾ ਹੁੰਦੇ ਨੇ।
ਹੂੰ ਜੀ।
ਜਿਵੇਂ ਅਸੀਂ ਬਚਪਨ ਦੇ ਵਿੱਚ ਪੜ੍ਹਦੇ ਆਏ ਸਿਨੇਮਿਆਂ ਦੇ ਲਾਭ ਹਾਨੀਆਂ, ਅਖਬਾਰ ਦੇ ਲਾਭ ਹਾਨੀਆਂ, ਤਾਂ ਡਿਵੈਲਪਮੈਂਟ ਦੇ ਲਾਭ ਤੇ ਹਾਨੀਆਂ ਦੋਨੇ ਜੁੜੇ ਹੋਏ ਨੇ।
ਹਾਂ ਨਹੀਂ ਹਾਂ, ਬਿਲਕੁਲ। ਹੂੰ
ਪਰ ਅਸੀਂ ਹਾਨੀਆਂ ਨੂੰ ਕਿਤੇ ਨਾ ਕਿਤੇ ਉਹਦਾ ਸੈਕਿੰਡ ਪਲਾਨ ਜਾਂ ਉਹਦਾ ਇੱਕ ਨਕਸ਼ਾ ਨਹੀਂ ਬਣਾ ਕੇ ਚੱਲਦੇ ਵੀ ਇਹਦੀ ਹਾਨੀਆਂ ਤੋਂ ਕਿਵੇਂ ਬਚਿਆ ਜਾ ਸਕਦਾ।
ਅੱਛਾ, ਇਹ ਵੀ ਬਹੁਤ ਗੱਲਾਂ ਬਾਤਾਂ ਉੱਠਦੀਆਂ ਨੇ ਅਗਰਵਾਲ ਸਾਹਿਬ ਕਿ ਪਿੰਡਾਂ ਚੋਂ ਟਰੈਕਟਰ ਟਰੈਲੀ ਭਰਦੇ ਆ ਔਰ ਜਿਹੜੇ ਨਹੀਂ ਆਪਣੇ ਕੰਮ ਆ ਸਕਦੇ ਪਸ਼ੂ, ਉਹਨਾਂ ਨੂੰ ਲਿਆ ਕੇ ਸ਼ਹਿਰਾਂ ਦੇ ਵਿੱਚ ਛੱਡ ਦਿੱਤਾ ਜਾਂਦਾ।
ਜੀ ਜੀ, ਇਹ ਬਿਲਕੁਲ ਸਹੀ ਗੱਲ ਹੈ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ।
ਹੂੰ
ਮਤਲਬ ਕਿ ਜ਼ਿਆਦਾਤਰ ਕੀ ਕਰਦੇ ਨੇ ਲੋਕ ਕਿ ਆਪਣੇ ਤੋਂ ਅੱਠ ਦਸ ਕਿਲੋਮੀਟਰ ਦੇ ਰੇਡੀਅਸ 'ਚ ਜਾ ਕੇ ਉਹ ਜਾਨਵਰਾਂ ਨੂੰ ਛੱਡ ਦਿੰਦੇ ਨੇ।
ਛੱਡ ਦਿੰਦੇ ਨੇ। ਜੀ ਜੀ।
ਪਰ ਇਹਦੇ ਵਿੱਚ ਮੈਂ ਇੱਕ ਗੱਲ ਕਹਿਣਾ ਚਾਹੂੰਗਾ ਸਹੋਤਾ ਸਾਹਿਬ ਕਿ ਇਨਸਾਨ ਆਪਣੇ ਬੱਚੇ ਨੂੰ ਜਦੋਂ ਸਕੂਲ ਭੇਜਦਾ ਹੈ, ਅਗਰ ਉਹ ਸਕੂਲ ਤੋਂ ਘੰਟਾ ਲੇਟ ਹੋ ਜੇ ਤਾਂ ਸਾਡੇ ਜਿਹੜਾ ਹੈਗਾ ਸਾਹ ਸੁੱਕ ਜਾਂਦੇ ਨੇ।
ਹੂੰ ਬਿਲਕੁਲ
ਤੁਸੀਂ ਇੱਕ ਪਸ਼ੂ ਦੇ ਮਾਂ-ਬਾਪ ਨੂੰ ਜਾਂ ਬੱਚੇ ਨੂੰ ਬਿਨਾਂ ਉਹਦੀ ਇਜਾਜ਼ਤ ਤੋਂ, ਬਿਨਾਂ ਉਹਦੀ ਜਾਣਕਾਰੀ ਤੋਂ ਕਿਤੇ ਦੂਰ ਲਿਜਾ ਕੇ ਭੁੱਖਣ ਭਾਣਾ ਸਿੱਟਤਾ, ਤੇ ਕਿੱਥੋਂ ਦੀ ਇਨਸਾਨੀਅਤ ਹੈ, ਕਿੱਥੋਂ ਦੇ ਅਸੀਂ ਧਾਰਮਿਕ ਹਾਂ?
ਬਿਲਕੁਲ ਬਿਲਕੁਲ ਬਿਲਕੁਲ। ਕਿਸ ਤਰ੍ਹਾਂ ਕੰਮ ਕਰਦੇ ਹੋ ਫਿਰ? ਕਿੱਥੇ ਆਵਾਰਾ ਪਸ਼ੂਆਂ ਦੇ ਬਾਰੇ ਕਿਹਨਾਂ ਲੋਕਾਂ ਵਿੱਚ ਤੁਸੀਂ ਆਪਣੀ ਗੱਲਬਾਤ ਜਾ ਕੇ ਰੱਖਦੇ ਹੋ ਸਰ?
ਦੇਖੋ, ਇਹਦੇ ਵਿੱਚ ਸਭ ਤੋਂ ਬੜੀ ਗੱਲ ਤਾਂ ਇਹ ਹੈਗੀ ਹੈ ਵੀ ਕਈ ਸੰਸਥਾਵਾਂ ਨੇ, ਕਈ ਚੰਗੀਆਂ ਵੀ ਨੇ, ਕਈ ਕੰਮ ਕਰਦੀਆਂ ਨੇ, ਕਈ ਦਿਖਾਵਾ ਹੀ ਕਰਦੀਆਂ ਨੇ।
ਹੂੰ ਹੂੰ ਦਿਖਾਵਾ ਕਰਦੀਆਂ ਨੇ ਤਾਂ ਕਿਸ ਤਰ੍ਹਾਂ ਦਾ ਕਰਦੀਆਂ ਨੇ?
ਤਾਂ ਬਹੁਤ ਕੁਝ ਹੁੰਦਾ ਸਹੋਤਾ ਸਾਹਿਬ। ਕਈ ਵਾਰ ਕਾਰਨ ਕੀ ਹੁੰਦਾ ਹੈਗਾ ਵੀ ਕਈ ਲੋਕ ਹੁੰਦੇ ਨੇ ਜਿਨ੍ਹਾਂ ਦਾ ਗਰਾਊਂਡ ਲੈਵਲ ਤੇ ਕੰਮ ਜ਼ਿਆਦਾ ਦਿਖਦਾ ਹੈ, ਕਈਆਂ ਦਾ ਕੰਮ ਜਿਹੜਾ ਹੁੰਦਾ ਉਹ ਸੋਸ਼ਲ ਮੀਡੀਆ, ਅਖਬਾਰਾਂ ਜਾਂ ਟੀਵੀ ਤੇ ਜ਼ਿਆਦਾ ਦਿਖਦਾ, ਮਤਲਬ ਕਿ ਹਰ ਤਰ੍ਹਾਂ ਦਾ ਸਮਾਜ ਦੇ ਵਿੱਚ ਬੰਦਾ ਮਿਲਦਾ ਹੈਗਾ।
ਹੂੰ ਜੀ। ਹੂੰ ਜੀ।
ਤਾਂ ਅਗਰ ਕੋਈ ਕਿਸੇ ਤਰ੍ਹਾਂ ਦੀ ਕੋਈ ਪਸ਼ੂ ਦੇ ਵਿੱਚ ਕੋਈ ਦਿੱਕਤ ਹੁੰਦੀ ਹੈ, ਕੋਈ ਬਿਮਾਰ ਹੈ ਜਾਂ ਕਿਸੇ ਦਾ ਕੋਈ ਐਕਸੀਡੈਂਟ ਹੋਇਆ, ਤਾਂ ਜਿਹੜਾ ਕੋਈ ਮੈਨੂੰ ਲੱਗਦਾ ਵੀ ਜੈਨੂਇਨ ਪਰਸਨ ਹੈ ਜਿਹਨੂੰ ਗੱਲ ਕਹਿਣ ਦਾ ਫਾਇਦਾ ਔਰ ਇਹਦੀ ਮਦਦ ਕਰੇਗਾ, ਉਹਨੂੰ ਵੀ ਕਰੀਦਾ।
ਹੂੰ
ਔਰ ਜਿਹੜੇ ਲੋਕ ਪਸ਼ੂ ਪਾਲਣ ਕਰਦੇ ਨੇ ਉਹਨਾਂ ਨੂੰ ਵੀ ਜਾਗਰੂਕ ਕਰਨ ਦੀ ਕੋਸ਼ਿਸ਼ ਕਰੀਦੀ ਹੈ ਵੀ ਜਿੱਥੇ ਭਾਈ ਤੁਸੀਂ ਇਹਨਾਂ ਤੋਂ ਦਸ ਸਾਲ ਮੁਨਾਫਾ ਲਿਆ, ਇਹਨਾਂ ਦੇ ਆਖਰੀ ਦੇ ਇੱਕ ਦੋ ਸਾਲ ਵੀ ਇਹਨਾਂ ਦੇ ਨਾਲ ਤੁਸੀਂ ਨਿਭਾਓ।
ਹੂੰ ਹੂੰ ਨਿਭਾਓ, ਬਿਲਕੁਲ।
ਅਗਰ ਬਹੁਤ ਚੰਗੀ ਤੁਸੀਂ ਇਹਨਾਂ ਨੂੰ ਡਾਈਟ ਅਗਲੇ ਦੋ ਸਾਲਾਂ 'ਚ ਨਹੀਂ ਦੇ ਸਕਦੇ, ਗੁਜ਼ਾਰੇ ਜਿੰਨੀ ਜ਼ਰੂਰ ਦਿਓ।
ਹੂੰ ਜ਼ਰੂਰ ਦਿਓ।
ਸੜਕਾਂ ਤੇ ਜਾਣ ਨਾਲ ਇਹਨਾਂ ਦੀ ਵੀ ਜਾਨ ਨੂੰ ਨੁਕਸਾਨ ਹੈ, ਦੂਸਰਿਆਂ ਦੀ ਜਾਨ ਨੂੰ ਵੀ ਨੁਕਸਾਨ ਹੈ, ਔਰ ਤੁਸੀਂ ਵੀ ਕਿਤੇ ਨਾ ਕਿਤੇ ਇੱਕ ਮਾੜਾ ਕਰਮ ਕਰ ਰਹੇ ਹੋ ਜੋ ਕਿ ਅੱਗੇ ਜਾ ਕੇ ਸ਼ਾਇਦ ਤੁਹਾਡੇ ਵਾਸਤੇ ਨੁਕਸਾਨ ਕਰੇ।
ਹੂੰ ਅਗਰਵਾਲ ਸਾਹਿਬ, ਐਕਸੀਡੈਂਟ ਇਸ ਕਦਰ ਹੁੰਦੇ ਨੇ, ਨਿਊਜ਼ ਆਉਂਦੀਆਂ ਨੇ, ਉਹ ਰਾਤ ਦੇ ਹਨੇਰੇ ਵਿੱਚ ਬਲੈਕ ਰੰਗ ਦਾ ਜਿਹੜਾ ਉਹ ਪਸ਼ੂ ਹੁੰਦਾ ਉਹ ਨਜ਼ਰ ਨਹੀਂ ਆਉਂਦਾ, ਪੂਰੇ ਦਾ ਪੂਰਾ ਪਰਿਵਾਰ ਜਿਹੜਾ ਹੈ ਐਕਸੀਡੈਂਟ ਦੇ ਵਿੱਚ ਉਹਨਾਂ ਦਾ ਘਰ ਬਾਰ ਸਾਰਾ ਕੁਝ ਤਬਾਹ ਹੋ ਜਾਂਦਾ ਹੈ।
ਜੀ ਹਾਂਜੀ, ਨਹੀਂ ਆਉਂਦਾ, ਬਿਲਕੁਲ ਠੀਕ, ਬਿਲਕੁਲ ਮਾਰਿਆ, ਬਿਲਕੁਲ।
ਫਿਰ ਇਹਦੀ ਇਸ ਦੇ ਜ਼ਿੰਮੇਵਾਰ ਕੌਣ ਹੈ ਸਰ?
ਇਹਦੇ ਵਿੱਚ ਸਭ ਤੋਂ ਬੜੀ ਜ਼ਿੰਮੇਵਾਰੀ ਮੈਂ ਸਰਕਾਰ ਦੀ ਪਹਿਲਾਂ ਮੰਨਦਾ, ਕਿਉਂਕਿ ਸਰਕਾਰ ਸਾਡੇ ਤੋਂ ਕਾਊ ਸੈਸ ਲੈ ਰਹੀ ਹੈ।
ਹੂੰ ਜੀ ਬਿਲਕੁਲ ਲੈ ਰਹੀ ਹੈ।
ਠੀਕ ਹੈ ਜੀ, ਕਾਊ ਸੈਸ ਲੈਣ ਦੇ ਬਾਵਜੂਦ ਵੀ ਸਰਕਾਰੀ ਗਊਸ਼ਾਲਾ ਦੇ ਵਿੱਚ ਵੀ ਜਿਹੜੇ ਜਾਨਵਰ ਹੈਗੇ ਨੇ ਉਹਨਾਂ ਦਾ ਵੀ ਹਾਲ ਬਹੁਤ ਤਰਸਯੋਗ ਹੈ।
ਹੂੰ ਹੂੰ ਜੀ ਜੀ।
ਔਰ ਉੱਥੇ ਕਪੈਸਿਟੀ ਘੱਟ ਹੁੰਦੀ ਹੈ, ਜ਼ਿਆਦਾ ਭਰ ਦਿੱਤੇ ਜਾਂਦੇ।
ਭਰ ਦਿੱਤੇ ਜਾਂਦੇ ਆ ਜੀ।
ਔਰ ਉਸ ਤੋਂ ਬਾਅਦ ਹੈ ਸਰਕਾਰ ਦੀ ਵੀ ਕੋਈ ਇਹ ਨੀਤੀ ਹੋਣੀ ਚਾਹੀਦੀ ਹੈ ਕਿ ਅਗਰ ਪਸ਼ੂ ਪਾਲਣ ਦੇ ਵਿੱਚੋਂ ਰਿਟਾਇਰ ਜਿਹੜੇ ਜਾਨਵਰ ਨੇ, ਉਹਨਾਂ ਦਾ ਅਗਲਾ ਐਕਸ਼ਨ ਪਲਾਨ ਕੀ ਹੋਣਾ ਚਾਹੀਦਾ।
ਹੂੰ ਬਹੁਤ ਖੂਬ, ਬਹੁਤ ਖੂਬ।
ਕੀ ਉਹ ਪਸ਼ੂ ਪਾਲਕ ਉਹਨਾਂ ਦੀ ਸੰਭਾਲ ਕਰੇਗਾ, ਸਰਕਾਰ ਸੰਭਾਲ ਕਰੇਗੀ, ਸਰਕਾਰ ਕੋਈ ਭੱਤਾ ਦੇਗੀ ਜਾਂ ਸਰਕਾਰ ਉਹਨਾਂ ਦੀ ਅੰਡਰਟੇਕਿੰਗ ਲਏਗੀ ਜਾਂ ਪੰਚਾਇਤਾਂ ਇਹਦੇ ਉੱਤੇ ਕੰਮ ਕਰਨਗੀਆਂ?
ਹੂੰ ਬਹੁਤ ਖੂਬ। ਹੂੰ
ਤਾਂ ਇਹ ਜਿਹੜੀ ਚੀਜ਼ ਹੈਗੀ ਇਹ ਵੀ ਕਲੈਕਟਿਵ ਹੈਗੀ ਹੈ ਔਰ ਇਹਦੇ ਉੱਤੇ ਵੀ ਸਰਕਾਰ ਤੇ ਪਸ਼ੂ ਪਾਲਕਾਂ ਨੂੰ ਦੋਨਾਂ ਨੂੰ ਧਿਆਨ ਦੇਣ ਦੀ ਲੋੜ ਹੈ।
ਹੂੰ ਲੇਕਿਨ ਕੁਝ ਨੰਬਰ ਵੀ ਲਗਾਏ ਜਾ ਸਕਦੇ ਹੈ ਉਹਨਾਂ ਨੂੰ, ਮਤਲਬ ਪਸ਼ੂਆਂ ਦੇ ਉੱਪਰ ਨੰਬਰ ਲਗਾ ਦਿੱਤੇ ਜਾਣ ਵੀ ਇਹ ਫਲਾਨੇ ਬਾੜੇ 'ਚ ਜਾਏਗਾ, ਇਹ ਫਲਾਨੇ ਬਾੜੇ 'ਚ ਜਾਏਗਾ, ਔਰ ਕੁਛ ਇਹੋ ਜਿਹੀ ਚੈਕਿੰਗ ਵੀ ਮੇਰੇ ਹਿਸਾਬ ਦੇ ਨਾਲ ਜਿੰਨੀ ਜ਼ਿਆਦਾ ਹੋਏਗੀ ਫੇਰ ਹੀ ਕੰਟਰੋਲ ਕੀਤਾ ਜਾ ਸਕਦਾ।
ਦੇਖੋ, ਮੇਰੇ ਹਿਸਾਬ ਨਾਲ ਤਾਂ ਸਭ ਤੋਂ ਪਹਿਲਾਂ ਤਾਂ ਇਹਦੀ ਪਸ਼ੂਆਂ ਦੀ ਰਜਿਸਟ੍ਰੇਸ਼ਨ ਜ਼ਰੂਰੀ ਹੈ ਕਿ ਜੇ ਪਸ਼ੂ ਪਾਲਕ ਕੋਈ ਅੱਜ ਦਸ ਜਾਨਵਰ ਲੈ ਕੇ ਆਇਆ, ਸਾਡੇ ਕੋਲ ਜਿਵੇਂ ਕਾਰਾਂ ਦੇ ਨੰਬਰ ਹੁੰਦੇ ਨੇ ਕਿ ਸਹੋਤਾ ਸਾਹਿਬ ਦੇ ਘਰ 'ਚ ਚਾਰ ਕਾਰਾਂ ਖੜੀਆਂ ਇਸ ਨੰਬਰ ਦੀਆਂ, ਤਾਂ ਉਹ ਪਤਾ ਹੋਣਾ ਚਾਹੀਦਾ ਵੀ ਇਸ ਘਰ ਦੇ ਵਿੱਚ ਚਾਰ ਦਸ ਜਾਨਵਰ ਹੈਗੇ ਨੇ।
ਬਹੁਤ ਜ਼ਰੂਰੀ ਹੈ, ਬਿਲਕੁਲ। ਹੂੰ ਜੀ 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 ਹੂੰ ਬਿਲਕੁਲ ਬਿਲਕੁਲ। ਹੂੰ
ਜੇ ਉਹਨਾਂ ਚੋਂ ਇੱਕ ਗਿਆਰ੍ਹਵੇਂ ਦਾ ਜਨਮ ਹੋਇਆ, ਉਹਦੀ ਵੀ ਰਜਿਸਟ੍ਰੇਸ਼ਨ ਹੋ ਜਾਣੀ ਚਾਹੀਦੀ ਹੈ।
ਬਿਲਕੁਲ।
ਅਗਰ ਉਹ ਜਾਨਵਰ ਕੱਲ ਨੂੰ ਸਾਨੂੰ ਸੜਕ ਤੇ ਮਿਲਦਾ ਹੈ ਤਾਂ ਅਸੀਂ ਰਜਿਸਟ੍ਰੇਸ਼ਨ ਤੋਂ ਦੇਖ ਸਕਦੇ ਹਾਂ ਵੀ ਕਿਹੜੇ ਪਸ਼ੂ ਪਾਲਕ ਨੇ ਛੋੜਿਆ।
ਹੂੰ ਕੀ ਬਾਤ ਹੈ। ਔਰ ਲਾਸ ਇੰਨਾ ਹੋ ਜਾਂਦਾ, ਕਾਰਾਂ ਖੜੀਆਂ ਉਹਨਾਂ ਦੇ ਉੱਪਰ ਦੀ ਘੁੰਮਦੇ, ਲੜਦੇ ਬਹੁਤ ਜ਼ਿਆਦਾ, ਪਤਾ ਨਹੀਂ ਕਿਹੜੀ ਕਿਸ ਗੱਲ ਦੀ ਇਹਨਾਂ ਦੀ ਦੁਸ਼ਮਣੀ ਹੁੰਦੀ ਹੈ। ਉਹਦਾ ਉਹਦੀ ਉਹਦਾ ਭਰਪਾਈ ਫਿਰ ਕੌਣ ਕਰਦਾ ਸਰ? ਜੋ ਦੁਕਾਨ ਦੇ ਕੋਈ ਠੇਲਾ ਲਗਾ ਕੇ ਬੈਠਾ ਹੁੰਦਾ, ਕੋਈ ਕੁਛ, ਉਹ ਤਾਂ ਤਹਿਸ ਨਹਿਸ ਹੋ ਜਾਂਦਾ, ਉਹਦਾ ਜ਼ਿੰਮੇਵਾਰ ਕੌਣ ਹੈ?
ਇਹਦੇ ਵਿੱਚ ਵੀ ਦੋ ਪੱਖ ਨੇ ਸਹੋਤਾ ਸਾਹਿਬ ਦੇਖਣ ਦੇ।
ਹੂੰ
ਕਾਰਾਂ ਦਾ ਨੁਕਸਾਨ ਹੁੰਦਾ ਇੱਕ ਪੱਖ ਹੈ, ਦੂਸਰਾ ਪੱਖ ਹੈ ਨੁਕਸਾਨ ਜਾਨਵਰ ਦਾ ਵੀ ਹੁੰਦਾ।
ਹੂੰ ਹੂੰ ਬਿਲਕੁਲ।
ਉਹਦਾ ਸਰੀਰ ਤੇ ਸੱਟਾਂ ਵੱਜਦੀਆਂ, ਉਹਦੇ ਫ੍ਰੈਕਚਰ ਹੁੰਦੇ ਨੇ, ਉਹਦੀ ਜਾਨ ਤੱਕ ਚਲੀ ਜਾਂਦੀ ਹੈ, ਕੋਈ ਪਰਵਾਹ ਨਹੀਂ ਹੁੰਦੀ, ਉਹਦੀ ਇੰਸ਼ੋਰੈਂਸ ਵੀ ਕੋਈ ਨਹੀਂ।
ਹੂੰ ਬਿਲਕੁਲ।
ਪਰ ਹੁਣ ਗੱਲ ਕੀ ਹੈ ਵੀ ਲੜਦੇ ਕਿਉਂ ਨੇ?
ਹੂੰ
ਜਦੋਂ ਵੀ ਅਗਰ ਅਸੀਂ ਕਿਸੇ ਦੀ ਮਾਨਸਿਕ ਲੈਵਲ ਦਾ ਦੇਖਣਾ ਹੈ ਤਾਂ ਕਿਤੇ ਸਾਨੂੰ ਆਪਣੀ ਜਗ੍ਹਾ ਤੇ ਅਗਲੇ ਨੂੰ ਖੜਾ ਕਰਨਾ ਪੈਂਦਾ, ਕਿਸੇ ਦੀ ਜਗ੍ਹਾ ਤੇ ਆਪ ਨੂੰ ਖੜਾ ਹੋਣਾ ਪੈਂਦਾ।
ਹੂੰ ਪੈਂਦਾ, ਬਿਲਕੁਲ।
ਇਹ ਜਿਹੜੇ ਜਾਨਵਰ ਹੁੰਦੇ ਨੇ ਨਾ ਜੀ, ਚਾਹੇ ਉਹ ਕੁੱਤਾ ਹੈ, ਚਾਹੇ ਉਹ ਬਲਦ ਹੈ, ਚਾਹੇ ਉਹ ਗਊ ਹੈ, ਇਹ ਬਹੁਤ ਬੜੇ ਡਿਪਰੈਸ਼ਨ 'ਚ, ਬਹੁਤ ਬੜੇ ਸਦਮੇ 'ਚ ਹੁੰਦੇ ਨੇ।
ਹੂੰ ਕੀ ਬਾਤ ਹੈ।
ਤੁਸੀਂ ਇਹ ਲਾ ਲਓ ਸਹੋਤਾ ਸਾਹਿਬ, ਤੁਹਾਨੂੰ ਪੰਜ ਦਿਨ ਤੋਂ ਖਾਣ ਨੂੰ ਕੁਝ ਨਹੀਂ ਮਿਲਿਆ, ਤੁਹਾਨੂੰ ਪੀਣ ਨੂੰ ਕੁਝ ਨਹੀਂ ਮਿਲਿਆ, ਉੱਪਰੋਂ ਤੁਹਾਨੂੰ ਬਿਮਾਰੀਆਂ ਲੱਗ ਗਈਆਂ, ਉੱਪਰੋਂ ਤੁਸੀਂ ਕਿਸੇ ਦੇ ਘਰ ਖੜੇ ਹੋ, ਉਹਨੇ ਆ ਕੇ ਤੁਹਾਡੇ ਡੰਡਾ ਮਾਰਤਾ, ਹੁਣ ਤੁਸੀਂ ਸ਼ਾਂਤੀ ਪ੍ਰਿਯ ਕਿਵੇਂ ਹੋ ਜਾਓਗੇ?
ਹੂੰ ਡੰਡਾ ਮਾਰ, ਬਿਲਕੁਲ ਬਿਲਕੁਲ।
ਜਿਹੜੇ ਇੱਕ ਬੱਚੇ ਨੂੰ ਤਿੰਨ ਚਾਰ ਮਹੀਨੇ ਦੇ ਨੂੰ ਉਹਦੀ ਮਾਂ ਤੋਂ ਦੂਰ ਕਰ ਦਿੱਤਾ ਗਿਆ, ਉਹਨੂੰ ਉਦੋਂ ਭੁੱਖ ਪਿਆਸ ਵਾਸਤੇ ਠੰਡ ਗਰਮੀ 'ਚ ਛੱਡ ਦਿੱਤਾ ਗਿਆ, ਉਹ ਤੋਂ ਅਸੀਂ ਕਿਵੇਂ ਉਮੀਦ ਕਰੀਏ ਵੀ ਆ ਕੇ ਸਾਨੂੰ ਲਾਡ ਲੜਾਏਗਾ?
ਹੂੰ ਕਿਸ ਤਰ੍ਹਾਂ ਦੇ ਮਤਲਬ ਸਕੂਲਾਂ ਵਿੱਚ, ਕਾਲਜਾਂ ਵਿੱਚ ਜਾਂ ਸੰਸਥਾਵਾਂ ਦੇ ਵਿੱਚ ਵੀ ਤੁਸੀਂ ਬਤੌਰ ਮੋਟੀਵੇਸ਼ਨਲ ਜਾਂਦੇ ਹੋ?
ਦੇਖੋ, ਸਕੂਲਾਂ ਕਾਲਜਾਂ ਦਾ ਬੇਸਿਕਲੀ ਇਹਨਾਂ ਨਾਲ ਕੰਟੈਕਟ ਨਹੀਂ ਹੈਗਾ ਮੇ ਵੀ ਜਿਹੜਾ ਜਾਨਵਰਾਂ, ਆਵਾਰਾ ਜਾਨਵਰਾਂ ਦਾ ਜਾਂ ਬੇਘਰ ਜਾਨਵਰਾਂ ਦਾ ਕੀ ਕੀਤਾ ਜਾ ਸਕਦਾ।
ਜੀ ਜੀ। ਹੂੰ
ਹਾਂ, ਉਹਨਾਂ ਨੂੰ ਮੈਂ ਵੈਜੀਟੇਰੀਅਨ ਬਣਨ ਵਾਸਤੇ ਜ਼ਰੂਰ ਪ੍ਰੇਰਿਤ ਕਰਦਾ, ਕਿਉਂਕਿ ਕਾਰਨ ਕੀ ਹੈ, ਜਦੋਂ ਇਨਸਾਨ ਇਸ ਦੁਨੀਆ ਤੇ ਆਇਆ ਸੀ ਉਹ ਨਾਨ ਵੈਜ ਹੀ ਸੀ।
ਬਹੁਤ ਖੂਬ, ਬਹੁਤ ਖੂਬ। ਹੂੰ ਜੀ।
ਉਸ ਟਾਈਮ ਉਹ ਕੱਚਾ ਮਾਂਸ ਖਾਇਆ ਕਰਦੇ ਸੀ ਜਾਨਵਰਾਂ ਦੀ ਤਰ੍ਹਾਂ।
ਹੂੰ ਜੀ ਜੀ।
ਆਹਿਸਤਾ ਆਹਿਸਤਾ ਸਾਡਾ ਬੌਧਿਕ ਲੈਵਲ ਵਧਿਆ ਤਾਂ ਉਸ ਤੋਂ ਬਾਅਦ ਜਿਹੜੇ ਹੈਗੇ ਆ ਅਸੀਂ ਆਪਣੇ ਅਨਾਜ ਵੱਲ ਆਏ, ਕਿਉਂਕਿ ਨਾਨ ਵੈਜ ਫੂਡ ਵੀ ਕਿਤੇ ਨਾ ਕਿਤੇ ਜਾਨਵਰਾਂ ਦੇ ਉੱਤੇ ਹੋਣ ਵਾਲੀ ਜਿਹੜੀ ਇਹ ਕਰੂਐਲਿਟੀ ਹੈ, ਕਰੂਰਤਾ ਹੈ, ਉਹਦਾ ਵੀ ਕਾਰਨ ਹੈ।
ਜੀ। ਜੀ,
ਔਰ ਸਾਡੇ ਇਨਸਾਨਾਂ ਦੇ ਵਿੱਚ ਜਿੰਨੀਆਂ ਬਿਮਾਰੀਆਂ ਚੱਲ ਰਹੀਆਂ, ਉਹ ਬਿਮਾਰੀਆਂ ਦਾ ਵੀ ਕਾਰਨ ਨਾਨ ਵੈਜ ਫੂਡ ਬਹੁਤ ਹੱਦ ਤੱਕ ਹੈਗਾ।
ਬਿਲਕੁਲ ਬਿਲਕੁਲ ਬਿਲਕੁਲ। ਸੋ ਦੋਸਤੋ, ਵਾਕਈ ਬਹੁਤ ਖੂਬਸੂਰਤ ਤਰੀਕੇ ਨਾਲ ਅਗਰਵਾਲ ਸਾਹਿਬ ਨੇ ਗੱਲਬਾਤ ਕੀਤੀ ਹੈ ਆਵਾਰਾ ਪਸ਼ੂਆਂ ਦੀ, ਔਰ ਜਿਹੜੇ ਆਵਾਰਾ ਪਸ਼ੂਆਂ ਦੇ ਕਰਕੇ ਘਰਾਂ ਦੇ ਘਰ ਤਬਾਹ ਹੋ ਜਾਂਦੇ ਨੇ, ਰੋਡ ਐਕਸੀਡੈਂਟ ਹੁੰਦੇ ਨੇ, ਨਜ਼ਰ ਨਹੀਂ ਆਉਂਦਾ ਹਨੇਰੇ ਦੇ ਵਿੱਚ, ਉਹਨਾਂ ਲਈ ਇਹ ਪ੍ਰੋਗਰਾਮ ਬਹੁਤ ਜ਼ਰੂਰੀ ਹੈ ਕਿ ਭਾਈ ਜਦੋਂ ਤੁਹਾਨੂੰ ਮਤਲਬ ਲਾਈਟ ਦੇ ਵਿੱਚ ਕੁਝ ਡਾਊਟ ਲੱਗੇ ਤਾਂ ਤੁਸੀਂ ਜ਼ਰੂਰ ਉਸ ਤੇ ਸਟਾਪ ਕਰੋ, ਥੋੜਾ ਜਿਹਾ ਇਹਤਿਆਤ ਵਰਤੋ ਤਾਂ ਕਿ ਤੁਸੀਂ ਅੱਗੇ ਲੰਘ ਸਕੋ। ਕਿਉਂਕਿ ਆਏ ਦਿਨ ਜਦੋਂ ਇਸ ਤਰ੍ਹਾਂ ਦੀਆਂ ਨਿਊਜ਼ ਅਸੀਂ ਦੇਖਦੇ ਹਾਂ, ਬਾਜ਼ਾਰ ਦੇ ਵਿੱਚ ਜਿੱਥੇ ਕਿ ਭੀੜ ਭਾੜ ਵਾਲੀ ਜਗ੍ਹਾ ਹੁੰਦੀ ਹੈ, ਉੱਥੇ ਆਵਾਰਾ ਪਸ਼ੂ ਆਪਸ ਵਿੱਚ ਹੀ ਲੜਨਾ ਸ਼ੁਰੂ ਕਰ ਦਿੰਦੇ ਨੇ। ਔਰ ਉਹਦਾ ਕਾਰਨ ਵੀ ਦੱਸਿਆ ਕਿ ਜਦੋਂ ਉਹਨਾਂ ਦੇ ਡੰਡੇ ਪੈਂਦੇ ਨੇ, ਘਰੋਂ ਬਾਹਰ ਕੱਢ ਦਿੱਤਾ ਜਾਂਦਾ ਹੈ, ਦਵਾਈ ਦਾਰੂ ਉਹਨਾਂ ਦਾ ਕੋਈ ਕਰਦਾ ਨਹੀਂ ਹੈ, ਤੇ ਦੱਸੋ ਉਹਨਾਂ ਤੋਂ ਆਪਾਂ ਸ਼ਾਂਤੀ ਕਿਸ ਤਰ੍ਹਾਂ ਦੀ ਭਾਲ ਸਕਦੇ ਹਾਂ। ਸੋ ਅਗਰਵਾਲ ਸਾਹਿਬ, ਬਹੁਤ ਚੰਗਾ ਲੱਗਾ।
Thank you.
ਜਾਂਦੇ ਜਾਂਦੇ ਕੀ ਕਹਿਣਾ ਚਾਹੁੰਦੇ ਹੋ ਸਰ?
ਦੋਸਤੋ, ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰੂੰਗਾ, ਸਾਡੇ ਭਾਰਤ ਦੇ ਸੰਵਿਧਾਨ ਦੇ ਵਿੱਚ ਜਿਹੜੀ ਫੰਡਾਮੈਂਟਲ ਡਿਊਟੀਆਂ ਦਿੱਤੀਆਂ ਗਈਆਂ, ਉਹ ਡਿਊਟੀ ਸਾਨੂੰ ਇਹ ਪਾਰਟਿਕੂਲਰਲੀ ਸਮਝਾਇਆ ਗਿਆ ਕਿ ਅਸੀਂ ਦੇਸ਼ ਦੇ ਵਾਤਾਵਰਣ, ਨਦੀਆਂ ਦਾ, ਪਾਣੀਆਂ ਦਾ, ਜਾਨਵਰਾਂ ਦਾ ਤੇ ਜੰਗਲਾਂ ਦਾ ਰੱਖ ਰਖਾਵ ਕਰਾਂਗੇ, ਤਾਂ ਇਹ ਸਾਡੀ ਜ਼ਿੰਮੇਵਾਰੀ ਬਣਦੀ ਹੈ।
ਹੂੰ
ਜੇ ਤੁਹਾਡੇ ਆਸ-ਪਾਸ ਕੋਈ ਗਊ ਹੈ, ਕੋਈ ਢੱਠਾ ਹੈ, ਕੋਈ ਬਲਦ ਹੈ, ਕੋਈ ਕੁੱਤਾ ਹੈ, ਕੋਈ ਬਿੱਲੀ ਹੈ, ਜੇ ਤੁਸੀਂ ਆਪਣੇ ਵੱਲੋਂ ਇੱਕ ਇਨਸਾਨ ਹੋਣ ਦੇ ਨਾਤੇ ਅਗਰ ਉਹਨਾਂ ਨੂੰ ਜਿੰਨਾ ਤੁਸੀਂ ਆਪਣੀ ਸਮਰੱਥਾ ਦੇ ਅਨੁਸਾਰ ਕਰ ਸਕਦੇ ਹੋ, ਅਗਰ ਤੁਸੀਂ ਉਹਨਾਂ ਦਾ ਉਪਚਾਰ ਕਰਨਾ ਸ਼ੁਰੂ ਕਰ ਦਿਓ, ਉਹਨਾਂ ਨੂੰ ਫੀਡ ਕਰਨਾ ਸ਼ੁਰੂ ਕਰ ਦਿਓ, ਤਾਂ ਮੇਰੇ ਖਿਆਲ ਦੇ ਵਿੱਚ ਇਹ ਜਿਹੜੀਆਂ ਸਾਡੀਆਂ ਸਮਾਜਿਕ ਪ੍ਰੋਬਲਮਾਂ ਨੇ, ਇਹ ਵੀ ਖਤਮ ਹੋ ਸਕਦੀਆਂ। ਹਰੇਕ ਚੀਜ਼ ਅਸੀਂ ਸਰਕਾਰਾਂ ਤੋਂ ਨਾ ਭਾਲੀਏ, ਆਪ ਵੀ ਇੱਕ ਜ਼ਿੰਮੇਵਾਰ ਨਾਗਰਿਕ ਬਣੀਏ।
ਸੋ ਦੋਸਤੋ, ਤੁਹਾਨੂੰ ਸਾਡੀ ਗੱਲਬਾਤ ਕਿਸ ਤਰ੍ਹਾਂ ਦੀ ਲੱਗੀ, ਫੀਡਬੈਕ ਜ਼ਰੂਰ ਦੇਣਾ। ਅੰਤ ਵਿੱਚ ਤੁਸੀਂ ਜੁੜੇ ਰਹੋ POSU-NAMA ਚੈਨਲ ਦੇ ਨਾਲ। ਸਾਨੂੰ ਦਿਓ ਇਜਾਜ਼ਤ, ਧੰਨਵਾਦ।
ਬਹੁਤ ਬਹੁਤ ਧੰਨਵਾਦ।